ਦੇਖੋ, ਇਸ ਲੜਕੀ ਦਾ happy birthday ਆ ਤੇ ਇਸ ਕੁੜੀ ਨੂੰ ਜਨਮ ਦਿਨ ਤੇ ਦੇਖੋ ਬਈ ਕੇਕ ਕਿੱਦਾਂ ਦਾ ਮਿਲਿਆ। ਕੇਕ ਚੈੱਕ ਕਰੋ ਤੇ ਵੀਡੀਓ ਸਾਰੀ ਦੇਖਿਓ ਬਈ, ਕਿਆ ਬਾਤ ਹੈ। ਓਹੋ, 500 500 ਰੁਪਏ ਦੇ ਨੋਟ, ਵਾਹ, ਕਿਆ ਬਾਤ ਹੈ। ਇਹ ਬਈ ਕੇਕ ਦੇ ਅੰਦਰ ਯਾਰ ਇਹ ਇੰਨੇ ਨੋਟ ਐਡਜਸਟ ਕਿੱਦਾਂ ਕੀਤੇ ਹੈ? ਕਿਆ ਬਾਤ ਹੈ, 500 ਬਾਈ 500, ਵਾਹ। ਪਹਿਲੀ ਵਾਰ ਦੇਖਿਆ ਬਈ ਜ਼ਿੰਦਗੀ 'ਚ ਇਦਾਂ ਦਾ ਕੇਕ ਹੈ। ਜਿੱਦਾਂ ਆਮ ਕੇਕ ਹੁੰਦੇ ਆ ਨਾ, ਕੱਟ ਦਈਦੇ ਆ, ਬਸ ਖਾ ਲਿਆ ਤੇ ਕੰਮ ਖਤਮ ਤੇ ਲੋਕਾਂ ਨੇ ਗਿਫਟ ਦੇ ਦਿੱਤੇ, ਪਰ ਇਹ ਚੀਜ਼ ਦੇਖੋ ਨਾ, 5-500 ਦੇ ਨੋਟ, ਕਿਆ ਬਾਤ ਹੈ। ਕੁੜੀ ਬਈ ਕੱਢੀ ਜਾਂਦੀ ਆ ਤੇ ਹਾਲੇ ਤੱਕ ਨੋਟ ਨਹੀਂ ਮੁੱਕੇ। ਅਮੀਰਾਂ ਦੇ ਬਈ ਕੰਮ ਆ, ਹਨਾ, ਵੱਡੇ ਲੋਕਾਂ ਦੇ ਵੱਡੇ ਕੰਮ। ਤੇ ਦੇਖੋ ਬਈ ਹੁਣ ਉਹ ਹਾਰ ਜਿਹੜਾ ਨਾ 5-500 ਦਾ ਉਹਦੇ ਗਲ 'ਚ ਪਾਤਾ ਹੈ। ਕਿਆ ਬਾਤ ਹੈ। ਹੋਊਗਾ ਕੋਈ 20-25 ਹਜ਼ਾਰ ਰੁਪਏ ਦੇ ਲਾਗੇ ਹੋਣਗੇ, 20,000 ਰੁਪਏ ਲਾਗੇ ਹੋਊਗਾ। ਕਹੋ ਬਈ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਸਕਦੇ ਹੋ, ਮਿਹਰਬਾਨੀ।